ਸਾਨੂੰ ਬੜਾ ਪ੍ਰਾਊਡ ਹੈ ਕਿ ਅਸੀਂ 9% ਇਕੱਲਾ ਅਸੀਂ EMPLOYMENT generate ਕਰ ਰਹੇ ਹਾਂ। ਅਸੀਂ ਜਿਵੇਂ ਕਿ ਅਸੀਂ ਦੱਸਿਆ ਜੀ, ਫੋਰਨ ਕਰੰਸੀ ਦੀ ਅਸੀਂ ਗੱਲ ਕਰੀਏ ਤਾਂ ਕੋਈ ਵੀ ਕੰਟਰੀ ਫੋਰਨ ਕਰੰਸੀ ਤੋਂ ਬਿਨਾਂ ਸਰਵਾਈਵ ਨਹੀਂ ਕਰ ਸਕਦਾ। ਅਸੀਂ ਮੈਕਸਿਮਮ ਜਿਹੜਾ ਫੋਰਨ ਕਰੰਸੀ ਨੂੰ ਵੀ ਕ੍ਰੀਏਟ ਕਰ ਰਹੇ ਹਾਂ। ਜੇ ਟੂਰਿਜ਼ਮ ਦੀ ਗੱਲ ਕਰੀਏ ਤਾਂ ਅਸੀਂ ਟੂਰਿਜ਼ਮ ਨੂੰ ਵੀ ਪ੍ਰਮੋਟ ਕਰ ਰਹੇ ਹੈਗੇ ਹਾਂ। ਅਸੀਂ ਟੈਕਸੇਸ਼ਨ ਦੀ ਗੱਲ ਕਰੀਏ ਤਾਂ ਇੰਡੀਆ ਵਿੱਚ ਜਿਹੜਾ ਹੌਸਪਿਟੈਲਿਟੀ ਸੈਕਟਰ ਤੇ ਟੈਕਸ ਹੈਗਾ, ਇਹ 12% ਤੋਂ ਲੈ ਕੇ 28% ਤੱਕ ਹੈਗਾ। ਹੁਣ ਜਿਵੇਂ ਪ੍ਰਾਈਮ ਮਿਨਿਸਟਰ ਸਾਹਿਬ ਨੇ ਕਿਹਾ ਵੀ ਅਸੀਂ ਆਪਣੇ ਦੇਸ਼ ਨੂੰ ਪ੍ਰਮੋਟ ਕਰੀਏ, ਹੁਣ ਜੇ 28% ਸਾਡਾ ਟੈਕਸੇਸ਼ਨ ਹੈ ਤਾਂ ਅਸੀਂ ਕਿਵੇਂ ਕਰੋ ਕਰਾਂਗੇ? ਹੁਣ ਜੇ ਅਸੀਂ ਗੱਲ ਕਰਦੇ ਹਾਂ ਸਿੰਗਾਪੁਰ ਦੀ ਕਰਦੇ ਹਾਂ, ਥਾਈਲੈਂਡ ਦੀ ਕਰਦੇ ਹਾਂ, ਵੀਅਤਨਾਮ ਦੀ ਕਰਦੇ ਹਾਂ, ਉੱਥੇ ਜਿਹੜੀ ਟੈਕਸੇਸ਼ਨ ਹੈ ਓਨਲੀ 5 to 10% ਹੈਗੀ ਆ। ਉੱਥੋਂ ਦਾ ਇਨਫਰਾਸਟ੍ਰਕਚਰ ਬੈਟਰ ਹੈ, ਏਅਰਪੋਰਟ ਬੈਟਰ ਹੈਗੇ ਆ।
ਕਿ ਜਿਹੜਾ ਸਾਡੀ ਹੋਟਲ ਐਂਡ ਰਿਜ਼ੋਰਟਸ ਹੈ, ਇਹਨੂੰ ਇੰਡਸਟਰੀ ਦਾ ਦਰਜਾ ਨਹੀਂ ਦਿੱਤਾ ਗਿਆ ਅਜੇ ਤੱਕ, ਜਦ ਕਿ ਸਭ ਤੋਂ ਜ਼ਿਆਦਾ ਟੈਕਸ ਪੇ ਮੇਰੇ ਖਿਆਲ ਸਾਡੀ ਇੰਡਸਟਰੀ ਹੀ ਕਰਦੀ ਹੋਏਗੀ, ਹੈ ਨਾ? ਸਭ ਤੋਂ ਜ਼ਿਆਦਾ ਰੈਵਨਿਊ ਵੀ ਅਸੀਂ ਹੀ ਜਨਰੇਟ ਕਰਦੇ ਹਾਂ।
2012 ਤੋਂ ਲੈ ਕੇ ਹੁਣ ਤੱਕ ਦੇਖ ਲਓ ਕਿੰਨੇ ਸਾਲ ਬੀਤ ਗਏ ਹੈ, ਜਿਹੜਾ ਇੰਡਸਟਰੀ ਦਾ ਸਟੇਟਸ ਨੋਟੀਫਿਕੇਸ਼ਨ ਹੋ ਚੁੱਕਾ ਹੈ, ਉਹਦੀਆਂ ਸਹੂਲਤਾਂ ਨਹੀਂ ਐਕਸਟੈਂਡ ਕੀਤੀਆਂ ਗਈਆਂ ਇਸ ਇੰਡਸਟਰੀ ਨੂੰ। ਬਸ ਇੰਨੀ ਕੁ ਤਾਕਤ ਹੈ ਸਾਡੀ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਅੱਜ Ludhiana ਦੇ ਨਿੱਜੀ ਹੋਟਲ ਦੇ ਵਿੱਚ Hotels and Restaurant Association Punjab ਦੇ ਜਿਹੜੇ ਮੈਂਬਰ ਸਾਹਿਬਾਨ ਨੇ, ਉਹ ਅੱਜ ਇਕੱਠੇ ਹੋਏ ਨੇ ਤੇ ਜਿੱਥੇ ਉਹਨਾਂ ਨੇ ਹੋਟਲ ਇੰਡਸਟਰੀ ਨੂੰ ਜਿਹੜੀਆਂ ਆ ਰਹੀਆਂ ਮੁਸ਼ਕਲਾਂ ਬਾਰੇ ਡਿਸਕਸ਼ਨ ਜਿਹੜਾ ਕੀਤਾ ਆ ਤੇ ਇੱਥੇ ਮੇਅਰ ਸਾਹਿਬ ਦੇ ਨਾਲ ਵੀ ਉਹਨਾਂ ਨੇ ਗੱਲਬਾਤ ਕੀਤੀ ਹੈ ਤੇ ਅਸੀਂ ਜਾਣਕਾਰੀ ਲੈ ਲੈਂਦੇ ਹਾਂ ਵੀ ਕੀ ਕੀ ਮੁੱਦੇ ਅੱਜ ਡਿਸਕਸ ਹੋਏ ਆ ਇੱਥੇ ਤੇ ਉਹਨਾਂ ਦੇ ਕੀ ਜਿਹੜੇ ਹੱਲ ਨਿਕਲਣਗੇ। Sir, what your name, please?
Anil Thakur, Punjab State Trader Commission, ਮੇਰਾ ਡਿਪਾਰਟਮੈਂਟ ਐਕਸਾਈਜ਼ ਐਂਡ ਟੈਕਸੇਸ਼ਨ ਹੈ ਤੇ ਮੈਂ ਅੱਜ ਐਜ਼ ਏ ਹੋਟਲੀਅਰ, ਅੱਜ ਅਸੀਂ ਇੱਕ ਨਵੀਂ ਟੀਮ ਬਣਾ ਰਹੇ। ਪਹਿਲਾਂ ਮੈਂ ਅੱਜ ਐਜ਼ ਏ ਹੋਟਲੀਅਰ ਦੇ ਗੈਸਟ ਦੇ ਤੌਰ ਤੇ ਆਇਆ ਤੇ ਇੱਕ ਨਵੀਂ ਟੀਮ, ਕਿਉਂਕਿ ਮੈਂ ਹੋਟਲ ਐਸੋਸੀਏਸ਼ਨ ਦੇ ਅੰਦਰ ਵੀ ਇੱਕ Punjab ਦਾ ਇੱਕ ਮੇਰੇ ਕੋਲ ਜ਼ਿੰਮੇਵਾਰੀ ਹੈ, ਜਿਸ 'ਚ ਜਨਰਲ ਸਕੱਤਰ ਹਾਂ ਮੈਂ ਔਰ ਸਰਕਾਰ ਦੇ ਅੰਦਰ ਵੀ ਐਕਸਾਈਜ਼ ਐਂਡ ਟੈਕਸੇਸ਼ਨ ਡਿਪਾਰਟਮੈਂਟ ਮੇਰੇ ਕੋਲ ਹੀ ਹੈ। ਤੋ ਮੈਂ ਅੱਜ ਅਸੀਂ ਇੱਕ ਇੱਥੇ ਜਿਹੜੀ ਲੁਧਿਆਣੇ ਦੇ ਵਿੱਚ ਇੱਕ ਟੀਮ ਦੀ ਕਮੀ ਸੀ, Punjab ਦੇ ਵਿੱਚ ਅਸੀਂ ਲਗਭਗ 18 19 ਜ਼ਿਲ੍ਹੇ 'ਚ ਸਾਡੀ ਟੀਮ ਹੈਗੀ ਹੈ ਤੇ ਅੱਜ ਅਸੀਂ ਇੱਕ ਇੱਥੇ ਨਵੀਂ ਟੀਮ ਗਠਿਤ ਕੀਤੀ ਹੈ, ਜਿਹਦੇ ਕਿ ਥੋੜ੍ਹੇ ਟਾਈਮ ਬਾਅਦ ਅਸੀਂ 10-15 ਮਿੰਟ ਬਾਅਦ ਇੱਕ ਨਵਾਂ ਚਿਹਰਾ ਦੇਵਾਂਗੇ ਲੁਧਿਆਣੇ 'ਚ, ਜਿਹੜਾ ਕਿ ਲੁਧਿਆਣੇ ਦੀ ਜਿਹੜੀ ਕੋਈ ਵੀ ਹੋਟਲ ਦੀ ਇੰਡਸਟਰੀ ਦੀ, ਹੌਸਪਿਟੈਲਿਟੀ ਦੀ ਕੋਈ ਪ੍ਰੋਬਲਮਸ ਹੈ, ਉਹਨੂੰ ਸੋਲਵ ਕਰ ਸਕਣ। ਅਦਰਵਾਈਜ਼ ਇੱਥੇ ਇਹ ਚੀਜ਼ ਦੀ ਕਮੀ ਸੀ, ਜਿਹੜੀ ਕਮੀ ਅਸੀਂ ਹੁਣ ਦੂਰ ਕਰਾਂਗੇ। ਬਾਕੀ ਜਿਹੜੇ ਮੇਅਰ ਸਾਹਿਬ ਕਹੇ ਵੀ ਕੋਈ ਵੀ ਪ੍ਰੋਬਲਮਸ ਹੈਗੀ ਹੈ, ਸਰਕਾਰ 'ਚ ਅਸੀਂ ਹੈਗੇ ਹਾਂ। ਮੇਰੇ ਰਿਲੇਟਡ ਕੋਈ ਵੀ ਡਿਪਾਰਟਮੈਂਟ ਜੇ ਜਿਵੇਂ ਐਕਸਾਈਜ਼ ਨਾਲ ਕੋਈ ਪ੍ਰੋਬਲਮ ਹੈ, GST ਨੂੰ ਲੈ ਕੇ ਕੋਈ ਪ੍ਰੋਬਲਮ ਹੈ, ਅਸੀਂ ਹਮੇਸ਼ਾ ਹੱਲ ਕਰਦੇ ਹਾਂ। ਮੈਂ ਪਿਛਲੇ 3 ਸਾਲ ਤੋਂ ਕੋਈ ਵੀ ਇੰਡਸਟਰੀ ਦੀ ਕੋਈ ਪ੍ਰੋਬਲਮ ਆਉਂਦੀ ਹੈ, ਅਸੀਂ ਸੋਲਵ ਕਰਦੇ ਹਾਂ। ਆਉਣ ਵਾਲੇ ਟਾਈਮ 'ਚ ਵੀ ਕਰਾਂਗੇ।
ਠੀਕ ਹੈ। ਸਰ, ਹੋਟਲ ਇੰਡਸਟਰੀ ਜਿਹੜੀ ਸਭ ਤੋਂ ਵੱਡੀ ਇੰਡਸਟਰੀ ਹੈ ਤੇ ਸਭ ਤੋਂ ਵੱਧ ਟੈਕਸ ਪੇਅਰ ਵੀ ਹੈ, ਤੇ ਕੀ ਉਨੀਆਂ ਸਹੂਲਤਾਂ ਮਿਲ ਪਾਉਂਦੀਆਂ ਵਾ ਜਿੰਨਾ ਤੁਸੀਂ ਟੈਕਸ ਪੇਅਰ ਕਰਦੇ ਹੋ?
ਬੜਾ ਅੱਛਾ ਕੁਐਸਚਨ ਤੁਸੀਂ ਪੁੱਛਿਆ ਹੈਗਾ। ਬੇਸ਼ੱਕ ਜਿਹੜੀ ਹੈਗੀ ਹੈ ਗੌਰਮੈਂਟਸ ਜਿਹੜੀਆਂ ਹੈਗੀਆਂ, ਅਸੀਂ ਮੈਕਸਿਮਮ, ਤੁਸੀਂ ਟੈਕਸ ਪੇਅਰ ਦੀ ਗੱਲ ਕੀਤੀ ਤਾਂ ਮੈਕਸਿਮਮ ਜਿਹੜੀ ਇੰਡਸਟਰੀ ਹੈ GST ਜਿਹੜਾ ਪੇ ਕਰ ਰਹੀ ਹੈ। ਜੇ EMPLOYMENT ਦੀ ਗੱਲ ਕਰੀਏ ਤਾਂ ਸਾਨੂੰ ਬੜਾ ਪ੍ਰਾਊਡ ਹੈ ਕਿ ਅਸੀਂ 9% ਇਕੱਲਾ ਅਸੀਂ EMPLOYMENT generate ਕਰ ਰਹੇ ਹਾਂ ਅਸੀਂ। ਜਿਵੇਂ ਕਿ ਅਸੀਂ ਦੱਸਿਆ ਜੀ, ਫੋਰਨ ਕਰੰਸੀ ਦੀ ਅਸੀਂ ਗੱਲ ਕਰੀਏ ਤਾਂ ਕੋਈ ਵੀ ਕੰਟਰੀ ਫੋਰਨ ਕਰੰਸੀ ਤੋਂ ਬਿਨਾਂ ਸਰਵਾਈਵ ਨਹੀਂ ਕਰ ਸਕਦਾ। ਅਸੀਂ ਮੈਕਸਿਮਮ ਜਿਹੜਾ ਫੋਰਨ ਕਰੰਸੀ ਨੂੰ ਵੀ ਕ੍ਰੀਏਟ ਕਰ ਰਹੇ ਹਾਂ। ਜੇ ਟੂਰਿਜ਼ਮ ਦੀ ਗੱਲ ਕਰੀਏ ਤਾਂ ਅਸੀਂ ਟੂਰਿਜ਼ਮ ਨੂੰ ਵੀ ਪ੍ਰਮੋਟ ਕਰ ਰਹੇ ਹੈਗੇ ਹਾਂ। ਬਟ ਜਿੱਡੀ ਵੱਡੀ ਇੰਡਸਟਰੀ ਹੈਗੀ ਹੈ, ਅੱਜ ਕਿਸੇ ਨੇ ਸੋਚਿਆ ਨਹੀਂ ਸੀ ਵੀ ਦੁਨੀਆ ਦੀ ਸਭ ਤੋਂ ਵੱਡੀ ਇੰਡਸਟਰੀ ਬਣੂ। ਜੇ ਮੈਂ ਟੇਕ ਅਵੇ ਦੀ ਗੱਲ ਕਰਾਂ ਤਾਂ 138% ਟੇਕ ਅਵੇ ਸਾਡਾ ਜਿਹੜਾ ਬਿਜ਼ਨਸ ਗਰੋ ਕੀਤਾ ਹੈਗਾ। ਹੁਣ ਜਦੋਂ ਇੰਡਸਟਰੀ ਵੱਡੀ ਹੁੰਦੀ ਹੈ ਤਾਂ ਨੈਚੁਰਲੀ ਪ੍ਰੋਬਲਮਸ ਵੀ ਵੱਧਦੀਆਂ ਹੈਗੀਆਂ। ਤਾਂ ਜਿਸ ਤਰ੍ਹਾਂ ਹੁਣ ਪਿੱਛੇ ਜੇ ਮੋਦੀ ਸਾਹਿਬ ਨੇ ਕਿਹਾ ਸੀਗਾ ਵੀ ਜਿਹੜਾ ਹੈਗਾ "विदेश देखने से पहले देखिए अपना देश", ਅੱਛਾ ਸਲੋਗਨ ਸੀ, ਅੱਛੀ ਉਹਨਾਂ ਦੀ ਸੋਚ ਹੈਗੀ ਹੈ। ਬਟ ਅਗਰ ਅਸੀਂ ਕੰਪੀਟ ਕਰਨਾ ਚਾਹੁੰਦੇ ਹਾਂ, ਅਗਰ ਕਿਸੇ ਫੋਰਨ ਦੇ ਟੂਰਿਜ਼ਮ ਨੂੰ ਅਸੀਂ ਕੰਪੀਟ ਕਰਨਾ ਚਾਹੁੰਦੇ ਹਾਂ, ਤਾਂ ਸਾਨੂੰ ਉਹੋ ਜਿਹਾ ਇਨਫਰਾਸਟ੍ਰਕਚਰ, ਉਹੋ ਜਿਹੀ ਫੈਸਿਲਿਟੀ ਵੀ ਪ੍ਰੋਵਾਈਡ ਕਰਨੀ ਪਊਗੀ। ਜੇ ਅਸੀਂ ਟੈਕਸੇਸ਼ਨ ਦੀ ਗੱਲ ਕਰੀਏ ਤਾਂ ਇੰਡੀਆ ਵਿੱਚ ਜਿਹੜਾ ਹੌਸਪਿਟੈਲਿਟੀ ਸੈਕਟਰ ਤੇ ਟੈਕਸ ਹੈਗਾ, ਇਹ 12% ਤੋਂ ਲੈ ਕੇ 28% ਤੱਕ ਹੈਗਾ। ਹੁਣ ਜਿਵੇਂ ਪ੍ਰਾਈਮ ਮਿਨਿਸਟਰ ਸਰ ਨੇ ਕਿਹਾ ਵੀ ਅਸੀਂ ਆਪਣੇ ਦੇਸ਼ ਨੂੰ ਪ੍ਰਮੋਟ ਕਰੀਏ, ਹੁਣ ਜੇ 28% ਸਾਡਾ ਟੈਕਸੇਸ਼ਨ ਹੈ ਤਾਂ ਅਸੀਂ ਕਿਵੇਂ ਗਰੋ ਕਰਾਂਗੇ? ਹੁਣ ਜੇ ਅਸੀਂ ਗੱਲ ਕਰਦੇ ਹਾਂ ਸਿੰਗਾਪੁਰ ਦੀ ਕਰਦੇ ਹਾਂ, ਥਾਈਲੈਂਡ ਦੀ ਕਰਦੇ ਹਾਂ, ਵੀਅਤਨਾਮ ਦੀ ਕਰਦੇ ਹਾਂ, ਉੱਥੇ ਜਿਹੜੀ ਟੈਕਸੇਸ਼ਨ ਹੈ ਓਨਲੀ 5 ਟੂ 10% ਹੈਗੀ ਹੈ। ਉੱਥੋਂ ਦਾ ਇਨਫਰਾਸਟ੍ਰਕਚਰ ਬੈਟਰ ਹੈ, ਏਅਰਪੋਰਟ ਬੈਟਰ ਹੈਗੇ ਆ। ਸੋ ਸਾਨੂੰ ਜੇ ਅਸੀਂ ਚਾਹੁੰਦੇ ਹਾਂ ਵੀ ਸਾਡਾ ਵੀ ਟੂਰਿਜ਼ਮ ਜਿਹੜਾ ਨੰਬਰ 1 ਤੇ ਆਵੇ, ਅੱਜ ਅਸੀਂ ਕੰਟਰੀ ਵਿੱਚ ਜੇ ਵਰਲਡ ਦੀ ਗੱਲ ਕਰੀਏ ਤਾਂ 39th position ਤੇ ਅਸੀਂ ਅੱਜ ਖੜੇ ਹੈਗੇ ਹਾਂ। ਅੱਜ ਅਸੀਂ ਬੇਸ਼ੱਕ ਕੰਮ ਹੋ ਰਿਹਾ ਹੈਗਾ, ਲੇਕਿਨ ਓਨਾ ਕੰਮ ਸਾਡਾ ਇਨਫਰਾਸਟ੍ਰਕਚਰ ਤੇ ਨਹੀਂ ਹੋ ਰਿਹਾ ਹੈਗਾ। ਸੋ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਸੀ "One nation one tax", government ਉੱਥੇ ਵੀ ਨਹੀਂ ਖੜੀ। ਅੱਜ ਸਾਡੇ ਤੇ GST ਦੇ ਨਾਲ ਸਾਡੇ ਉੱਪਰ ਵੈਟ ਲਗਾ ਦਿੱਤਾ ਗਿਆ ਹੈ। ਸੋ ਗਵਰਨਮੈਂਟ ਜਿਵੇਂ ਕਹਿ ਰਹੀ ਹੈਗੀ ਹੈ, ਉਵੇਂ ਜਿਹੜੀ ਸੈਂਟਰ ਗਵਰਨਮੈਂਟ ਓਨੇ ਸਾਡੇ ਕੰਮ ਨਹੀਂ ਹੋ ਰਹੇ ਹੈਗੇ। ਫਿਰ ਵੀ ਸਾਡੇ ਸਟੇਟ ਲੈਵਲ ਹੈ ਜਿਹੜਾ ਛੋਟੇ ਛੋਟੇ ਕੰਮ ਹੋ ਰਹੇ ਹੈਗੇ ਆ। ਮੈਂ ਇਹ ਨਹੀਂ ਕਹਿੰਦਾ ਬਿਲਕੁਲ ਨਹੀਂ ਹੋ ਰਿਹਾ, ਹੋ ਰਿਹਾ, ਪਰ ਜਿਹੜੀ ਹੋਟਲ ਇੰਡਸਟਰੀ ਆ, ਅਸੀਂ ਆਪਣੇ ਬਲਬੂਤੇ ਤੇ ਅਸੀਂ ਆਪਣਾ ਗਰੋ ਕਰ ਰਹੇ ਹਾਂ। ਸਾਨੂੰ ਇੰਨੇ ਜਿਹੜੇ ਬੈਨੀਫਿਟ ਹੈ, ਸਾਡਾ ਜਿਵੇਂ ਇੰਡਸਟਰੀਅਲ ਦਾ ਸਾਨੂੰ ਸਟੇਟਸ ਹੈ ਸਾਨੂੰ ਦੇ ਰੱਖਿਆ ਹੈਗਾ, ਬਟ ਉਹਦੇ ਬੈਨੀਫਿਟ ਸਾਨੂੰ ਕੁਝ ਨਹੀਂ ਮਿਲਦੇ। ਜਿਵੇਂ ਸਾਡੇ ਪਾਵਰ ਟੈਰਿਫ ਹੈ, ਵਾਟਰ ਹੈ, ਸੈਨੀਟੇਸ਼ਨ ਹੈ, ਪ੍ਰਾਪਰਟੀ ਟੈਕਸ ਹੈ, ਉਹ ਸਾਡੇ ਤੋਂ ਕਮਰਸ਼ੀਅਲੀ ਲਿੱਤੇ ਜਾ ਰਹੇ ਆ। ਸੋ ਅਸੀਂ ਸਰਕਾਰ ਨੂੰ ਇਹ ਅਪੀਲ ਕੀਤੀ ਹੈ ਵੀ ਜਿਹੜਾ ਜਿੰਨਾ ਕੁ ਸਾਡਾ ਬਣਦਾ ਰਾਈਟ ਹੈ, ਉਹ ਤਾਂ ਸਾਨੂੰ ਦਿੱਤਾ ਜਾਵੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸਰ। ਇੰਡਸਟਰੀ ਬਹੁਤ ਵੱਡੀ ਹੈ ਤੇ ਟੈਕਸ ਪੇਅਰ ਵੀ ਹੋ ਰਿਹਾ ਤੇ ਤੁਹਾਨੂੰ ਅੱਜ ਤੁਸੀਂ ਇੱਥੇ ਇਕੱਠੇ ਹੋਏ ਹੋ ਤੇ ਕੀ ਕੀ ਅੱਜ ਮੁਸ਼ਕਲਾਂ ਦੀ ਜਿਹੜੀ ਗੱਲਬਾਤ ਕੀਤੀ ਗਈ ਹੈ, ਕੀ ਕੀ ਡਿਸਕਸ਼ਨ ਹੋਈ ਹੈ ਵੀ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਜਿਹੜੀਆਂ ਹੈਗੀਆਂ ਇੰਡਸਟਰੀ ਨੂੰ ਆ ਰਹੀਆਂ ਨੇ, ਹੋਟਲ ਇੰਡਸਟਰੀ?
ਮੇਰਾ ਨਾਮ APS ਚੱਠਾ ਹੈ ਜੀ, ਮੈਂ ਅੰਮ੍ਰਿਤਸਰ ਤੋਂ ਆਇਆ। ਅੰਮ੍ਰਿਤਸਰ ਦੀ ਜਿਹੜੀ ਹੌਸਪਿਟੈਲਿਟੀ ਇੰਡਸਟਰੀ ਹੈ, ਉਹਨੂੰ ਹੈੱਡ ਕਰਦਾ, ਪ੍ਰੈਜ਼ੀਡੈਂਟ ਅੰਮ੍ਰਿਤਸਰ ਹੋਟਲਸ, ਔਰ ਜਿਹਦੇ ਐਸੋਸੀਏਸ਼ਨ ਤੇ ਅੱਜ ਅਸੀਂ ਫੰਕਸ਼ਨ ਤੇ ਆਏ ਹਾਂ। ਅਸੀਂ ਆਪਣਾ ਚੈਪਟਰ ਖੋਲ੍ਹਣ ਜਾ ਰਹੇ ਹਾਂ ਲੁਧਿਆਣਾ ਦੇ ਵਿੱਚ। ਉਹ ਸਾਡੀ ਪੰਜਾਬ ਦੀ ਚੈਪਟਰ ਹੈਗਾ, Hotel and Restaurant and Resort Association of Punjab, ਉਹਦਾ ਮੈਂ CEO ਹਾਂ। ਮੇਰੇ ਜਿਹੜੇ ਕੁਲੀਗ ਨੇ ਜਾਂ ਠਾਕੁਰ ਜੀ ਨੇ ਜਾਂ ਮੇਰੇ ਨਾਲ ਅਰੋੜਾ ਸਾਹਿਬ ਖਲੋਤੇ ਨੇ, ਇਹਨਾਂ ਨੇ ਆਲਮੋਸਟ ਸਾਰੇ ਇਸ਼ੂਜ਼ ਟੱਚ ਕਰ ਦਿੱਤੇ ਹੈ ਜਿਹੜੇ ਜਿਹੜੇ ਇਸ਼ੂ ਦੀ ਸਾਨੂੰ ਪ੍ਰੋਬਲਮ ਆ ਰਹੀ ਆ। ਪਰ ਇਸ ਵੇਲੇ ਜੇ ਮੈਂ ਗੱਲ ਕਰਾਂ, ਕਿਉਂਕਿ ਸਭ ਤੋਂ ਜ਼ਿਆਦਾ 5 ਸਟਾਰ ਜਿਹੜੇ ਹੈ ਨਾ, ਉਹ ਅੰਮ੍ਰਿਤਸਰ ਨੇ। ਜੇ ਮੈਂ ਗੱਲ ਕਰਾਂ Punjab ਦੀ, ਤੇ Punjab ਦੇ ਵਿੱਚ ਟੂਰਿਸਟ ਹੱਬ ਕਿਹਾ ਜਾਂਦਾ ਅੰਮ੍ਰਿਤਸਰ। ਉਹ ਤੋਂ ਜਿਹੜਾ ਜਿਹੜਾ ਹੱਬ ਕਿਹਾ ਜਾਂਦਾ, ਫਿਰ ਹੱਬ ਦੇ ਹਿਸਾਬ ਨਾਲ Punjab ਦੇ ਵਿੱਚ ਉਹ ਸਹੂਲਤਾਂ ਵੀ ਹੋਣੀਆਂ ਚਾਹੀਦੀਆਂ ਜਿਹੜੀਆਂ ਇੱਕ ਟੂਰਿਸਟ ਹੱਬ ਨੂੰ ਮਿਲੇ ਤੇ ਉਹ ਹੋਰ ਗਰੋ ਕਰ ਸਕੇ, like Goa and other states which are tourist promoted states. ਸਾਡੇ ਇਸ ਲਈ ਸਭ ਤੋਂ ਜ਼ਿਆਦਾ ਜਿਹੜੀ ਸਾਡੀ ਇੰਡਸਟਰੀ ਨੂੰ ਪ੍ਰੋਬਲਮ ਹੈ, 2012 ਦੇ ਵਿੱਚ ਇਹਨੂੰ ਇੰਡਸਟਰੀ ਸਟੇਟਸ ਦਾ ਨੋਟੀਫਿਕੇਸ਼ਨ ਹੋ ਚੁੱਕਾ ਹੈ by Government of Punjab, by Geetika Kalla, IAS ਅਫਸਰ ਉਸ ਵੇਲੇ ਦੇ। 2012 ਤੋਂ ਲੈ ਕੇ ਹੁਣ ਤੱਕ ਦੇਖ ਲਓ ਕਿੰਨੇ ਸਾਲ ਬੀਤ ਗਏ ਹੈ, ਜਿਹੜਾ ਇੰਡਸਟਰੀ ਦਾ ਸਟੇਟਸ ਨੋਟੀਫਿਕੇਸ਼ਨ ਹੋ ਚੁੱਕਾ ਹੈ, ਉਹਦੀਆਂ ਸਹੂਲਤਾਂ ਨਹੀਂ ਐਕਸਟੈਂਡ ਕੀਤੀਆਂ ਗਈਆਂ ਇਸ ਇੰਡਸਟਰੀ ਨੂੰ। ਬਸ ਇੰਨੀ ਕੁ ਤਾਕਤ ਹੈ ਸਾਡੀ।
ਸਰ, ਕੀ ਪਲਾਨ ਹੁਣ ਅੱਗੇ? ਹੁਣ ਜੇ ਤੁਸੀਂ ਅੱਜ ਇਕੱਠੇ ਹੋਏ ਹੋ ਤੇ ਕੀ ਤੁਸੀਂ ਅੱਜ ਮਤਾ ਪਾਸ ਕੀਤਾ ਹੈ ਜਾਂ ਕਰਨਾ ਹੈ, ਤੇ ਇਹਦੇ ਬਾਰੇ ਜਾਣਕਾਰੀ।
ਅਸੀਂ ਇਕੱਠੇ ਹੋਏ ਹਾਂ ਇੱਥੇ, ਆਪਣੇ ਜਿਹੜੇ ਅਸੀਂ ਵਿੰਗਸ ਹੈ ਹੋਟਲ ਇੰਡਸਟਰੀ ਦੇ, ਉਹ ਸਪਰੈਡ ਕਰ ਰਹੇ ਹਾਂ। ਉਹ ਅੱਜ Ludhiana ਐਂਟਰ ਕੀਤੇ ਆ, Ludhiana ਦੀ ਇੱਕ ਐਸੋਸੀਏਸ਼ਨ ਬਣਾ ਰਹੇ ਹਾਂ, ਇੱਥੇ ਆਪਣਾ ਚੈਪਟਰ ਖੋਲ ਰਹੇ ਹਾਂ, ਤਾਂ ਕਿ ਜਿਹੜੇ ਇੱਥੋਂ ਦੇ ਲੋਕਲ ਹੋਟਲਰ ਹੈਗੇ ਨੇ, Ludhiana 'ਚ ਬਿਜ਼ਨਸ ਤੁਹਾਨੂੰ ਪਤਾ Punjab 'ਚ ਸਭ ਤੋਂ ਜ਼ਿਆਦਾ, ਜਿਹੜੇ ਇੱਥੋਂ ਦੇ ਲੋਕਲ ਐਸੋਸੀਏਸ਼ਨ ਦੇ ਹੋਟਲ ਦੇ ਜਿਹੜੇ ਮੈਂਬਰਸ ਹੈਗੇ, ਉਹਨਾਂ ਨੂੰ ਜਿਹੜੀਆਂ ਪ੍ਰੋਬਲਮਸ ਆ ਰਹੀਆਂ day to day by the government department, excise ਹੈ, ਟੈਕਸੇਸ਼ਨ ਹੈ, ਫੂਡ ਡਿਪਾਰਟਮੈਂਟ ਹੈ, FSSAI ਹੈ ਜਾਂ ਕੋਈ ਹੋਰ ਹੈ, ਉਹਨਾਂ ਨੂੰ ਲੋਕਲ ਲੈਵਲ ਤੇ ਹੱਲ ਕੀਤਾ ਜਾ ਸਕੇ। ਲੋਕਲ ਅਸੀਂ ਇੱਕ ਬਾਡੀ ਬਣਾਉਣ ਜਾ ਰਹੇ ਹਾਂ ਜਿਹੜੀ ਉਹਨਾਂ ਦੀ ਪ੍ਰੋਬਲਮ ਡੇ ਟੂ ਡੇ ਸੁਣੇਗੀ, ਸੁਣ ਕੇ ਉਹਦਾ ਹੱਲ ਕੱਢੇਗੀ ਤੇ ਉਸ ਅਫਸਰਾਂ ਨੂੰ ਮਿਲਿਆ ਜਾਏਗਾ ਜਿਹੜੇ ਡਿਪਾਰਟਮੈਂਟ ਜਿਹੜੇ ਹੈ ਨਾ, ਉਹ ਹੋਟਲ ਇੰਡਸਟਰੀ ਨੂੰ ਟਰਬਲ ਦਿੰਦੇ ਨੇ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਕਿਉਂਕਿ ਇਹ ਬਹੁਤ ਜ਼ਰੂਰੀ ਹੈ, ਕਿਉਂਕਿ Ludhiana ਦੇ ਵਿੱਚ ਜਿਹੜੀ ਹੋਟਲ ਇੰਡਸਟਰੀ ਹੈਗੀ ਆ, ਉਹਦੇ ਵਿੱਚ ਇੱਕ ਜਿਹੜੀ ਇਹਨਾਂ ਨੇ ਹੁਣ ਕੋਈ ਬੋਡੀ ਤਿਆਰ ਕਰਨੀ ਹੈ, ਉਹਦੇ ਵਿੱਚ ਲੋਕਲ ਅਫਸਰਾਂ ਨੂੰ ਮਿਲਿਆ ਜਾਏਗਾ ਤੇ ਲੋਕਲ ਲੀਡਰਾਂ ਨੂੰ ਵੀ ਮਿਲਿਆ ਜਾਏਗਾ, ਤਾਂ ਜੋ ਜਿਹੜੀ ਹੋਟਲ ਇੰਡਸਟਰੀ ਹੈਗੀ ਆ ਤੇ ਉਹਨੂੰ ਹੋਰ ਅੱਗੇ ਵਧਾਇਆ ਜਾਵੇ। ਸਰ, ਪਟਿਆਲਾ ਤੋਂ ਆਏ ਹੋ ਤੁਸੀਂ, ਕੀ ਕਹਿਣਾ ਚਾਹੁੰਦੇ ਹੋ ਅੱਜ ਦੀ ਮੀਟਿੰਗ ਬਾਰੇ?
ਮੈਂ ਗੁਰਦੀਪ ਸਿੰਘ ਆਹਲੂਵਾਲੀਆ, President, Patiala Hotel and Restaurant Association. ਅਤੇ ਇਹੀ ਜਿਹੜੀ ਹੈ ਤਾਂ ਇੱਕ ਤਾਂ ਪਹਿਲਾਂ ਮੈਂ ਵਧਾਈ ਦੇਣਾ ਚਾਹੁੰਦਾ ਜਿਹੜੀ ਨਵੀਂ ਬੋਡੀ ਸਾਡੀ Ludhiana ਦੀ ਸੀ ਕਰ ਰਹੇ ਹਾਂ ਅਤੇ ਉਹਨੂੰ ਵਧਾਈ ਦੇ ਪਾਤਰ ਆ ਸਾਡੇ ਜੀ ਉਹ। ਅਤੇ ਸਾਡੇ ਜਿਹੜੇ Punjab ਦੇ ਪ੍ਰਧਾਨ ਨੇ ਸਤੀਸ਼ ਅਰੋੜਾ ਜੀ, ਉਹਨਾਂ ਦੀ ਰਹਿਨੁਮਾਈ ਹੇਠ ਇਹ ਬਾਡੀ ਬਣ ਰਹੀ ਹੈ ਜੀ ਅਤੇ ਇਹ ਬਹੁਤ ਜ਼ਿਆਦਾ ਸ਼ਲਾਘਾਯੋਗ ਕਦਮ ਹੈ। ਅਤੇ ਇੱਥੇ ਦੀ ਵੀ ਜਿਵੇਂ ਸਾਡੀਆਂ ਪ੍ਰੋਬਲਮ ਸੋਲਵ ਹੁੰਦੀਆਂ ਆਈਆਂ ਨੇ ਅੱਜ ਤੱਕ, ਜਦੋਂ ਵੀ ਅਸੀਂ ਜੁਆਇਨ ਕੀਤਾ ਸੀ, ਬਹੁਤ ਸਾਲ ਹੋ ਗਏ ਸਾਨੂੰ ਜੁਆਇਨ ਕੀਤੇ ਨੂੰ ਹਰਾਪ ਨੂੰ, ਜੋ ਬਣੀ ਬਾਡੀ ਬਣੀ ਹੋਈ ਹੈ, ਤਾਂ ਉਹਦੇ ਵਿੱਚ ਸਾਡੀਆਂ ਜਿਹੜੀਆਂ ਵੀ ਸਾਨੂੰ ਕੋਈ ਪ੍ਰੋਬਲਮ ਆਉਂਦੀਆਂ, ਲੇਟੈਸਟ ਸਾਨੂੰ ਹੁਣ ਪੋਲਿਊਸ਼ਨ ਦੀ ਪ੍ਰੋਬਲਮ ਆਈ ਹੈ ਬਹੁਤ ਵੱਡੀ, ਕਿ ਜਿਹੜੇ ਪੁਰਾਣੇ ਹੋਟਲ ਬਣੇ ਹੋਏ ਨੇ ਉਹਨਾਂ ਦੇ ਹੁਣ ਉਹ ਪੋਸੀਬਲ ਹੀ ਨਹੀਂ ਹੈਗਾ ਕਿ ਉੱਥੇ ਉਹ ਵੱਡੇ ਵੱਡੇ ਟੈਂਕ ਲਗਾ ਕੇ ਉਹਨਾਂ ਨੂੰ ਵਾਟਰ ਨੂੰ ਪਿਉਰੀਫਾਈ ਕਰਨ, ਕਿਉਂਕਿ 40 ਸਾਲ ਪੁਰਾਣਾ ਹੋਟਲ ਬਣਿਆ ਹੋਇਆ ਹੈ।
ਉਹਦੇ 'ਚ ਪੋਸੀਬਲ ਹੀ ਨਹੀਂ ਹੈ। ਉਹਦੇ ਕੋਲ ਜਗ੍ਹਾ ਕਿੱਥੋਂ ਲੈ ਕੇ ਆਏਗਾ, ਕਿਵੇਂ ਕਰੇਗਾ? ਔਰ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਦੇ ਅੰਡਰ ਸਾਡੇ ਹੋਟਲ ਜਾਂਦੇ ਨੇ, ਉਹਨਾਂ 'ਚ ਆਲਰੇਡੀ ਉਹਨਾਂ ਨੇ ਮਿਊਨਿਸਪਲ ਕਾਰਪੋਰੇਸ਼ਨ ਤੋਂ ਕਨੈਕਸ਼ਨ ਲਏ ਹੋਏ ਨੇ, ਉਹਨਾਂ ਦਾ ਪਾਣੀ ਉਧਰ ਜਾ ਰਿਹਾ, ਟਰੀਟਮੈਂਟ ਪਲਾਂਟ ਉਹਨਾਂ ਦਾ ਕਾਰਪੋਰੇਸ਼ਨ ਦਾ ਲੱਗਿਆ ਹੀ ਹੋਇਆ। ਤਾਂ ਇਹ ਸਾਨੂੰ ਪ੍ਰੋਬਲਮ ਜਿਹੜੀਆਂ ਨੇ ਸਾਡੀਆਂ, ਸਤੀਸ਼ ਜੀ, ਸਾਡੇ ਅਨਿਲ ਠਾਕੁਰ ਸਾਹਿਬ, ਇਹ ਸਾਡੀਆਂ ਸਾਰੀਆਂ ਪ੍ਰੋਬਲਮ ਸੋਲਵ ਕਰਵਾ ਰਹੇ ਨੇ ਜੀ, ਤੇ thank you ਜੀ।
ਚਿਰਾਗ ਥਾਪਰ ਨੂੰ Ludhiana Hotel ਐਂਡ ਰੈਸਟੋਰੈਂਟ ਦਾ ਜਿਹੜਾ ਹੈਗਾ ਵਾ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ ਤੇ ਗੱਲਬਾਤ ਕਰ ਲੈਂਦੇ ਆ। ਚਿਰਾਗ ਜੀ, ਅੱਜ ਤੁਹਾਨੂੰ Ludhiana ਹੋਟਲ ਐਸੋਸੀਏਸ਼ਨ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ ਤੇ ਬੜੀ ਖੁਸ਼ੀ ਦੀ ਗੱਲ ਹੈ। ਪਹਿਲਾਂ ਤਾਂ Ludhiana Live ਵੱਲੋਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ।
Thank you so much sir, thank you Ludhiana live.
sir, ਕੀ ਕਹਿਣਾ ਚਾਹੁੰਦੇ ਹੋ? ਐਡੀ ਵੱਡੀ ਜ਼ਿੰਮੇਵਾਰੀ ਤੁਹਾਨੂੰ ਸੌਂਪੀ ਗਈ ਹੈ ਤੇ Punjab ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਜਿਹੜੇ ਹੋਟਲ ਮੈਨ ਆਪਣੇ ਇੰਡਸਟਰੀ ਦੇ ਜਿਹੜੇ ਨੁਮਾਇੰਦੇ ਇੱਥੇ ਪਹੁੰਚੇ ਸੀ, ਉਹਨਾਂ ਵੱਲੋਂ ਤੁਹਾਨੂੰ ਰਲ ਕੇ ਸਾਰੀ ਜਿਹੜੀ ਹੈਗੀ ਜ਼ਿੰਮੇਵਾਰੀ ਸੌਂਪੀ ਹੈ ਤੇ ਇਸ ਜ਼ਿੰਮੇਵਾਰੀ ਨੂੰ ਕਿਸ ਤਰ੍ਹਾਂ ਨਿਭਾਓਗੇ?
ਮੈਂ ਸਭ ਤੋਂ ਪਹਿਲਾਂ ਅੱਜ ਮੇਰੇ ਜਿਹੜੇ ਸੀਨੀਅਰ ਆਏ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਸਾਡੇ ਵੀ Chairman Excise and Taxation Department, Government Punjab ਤੋਂ ਅਨਿਲ ਠਾਕੁਰ ਜੀ ਆਏ ਨੇ, ਸਾਡੇ Punjab ਦੇ ਪ੍ਰਧਾਨ ਸਤੀਸ਼ ਅਰੋੜਾ ਜੀ ਔਰ ਸਾਡੇ CEO AP ਚੱਠਾ ਜੀ। ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਸੈਕੰਡਲੀ, ਜਿਹੜਾ ਤੁਸੀਂ ਪੁੱਛਿਆ ਜ਼ਿੰਮੇਵਾਰੀ ਮਿਲੀ ਹੈ, ਪੂਰੀ ਤਨਦੇਹੀ ਨਾਲ ਇਹ ਜ਼ਿੰਮੇਵਾਰੀ ਨਿਭਾਵਾਂਗੇ, ਕਿਉਂਕਿ ਹੋਟਲ ਰਿਜ਼ੋਰਟਸ ਵਾਲਿਆਂ ਨੂੰ ਬਹੁਤ ਸਾਰੇ ਪ੍ਰੋਬਲਮਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਅੱਜ ਸਾਡੀ ਮੀਟਿੰਗ ਦਾ ਇੱਕ ਏਜੰਡਾ ਹੋਰ ਸੀ ਕਿ ਜਿਹੜਾ ਸਾਡੀ ਹੋਟਲ ਐਂਡ ਰਿਜ਼ੋਰਟਸ ਹੈ, ਇਹਨੂੰ ਇੰਡਸਟਰੀ ਦਾ ਦਰਜਾ ਨਹੀਂ ਦਿੱਤਾ ਗਿਆ ਅਜੇ ਤੱਕ, ਜਦ ਕਿ ਸਭ ਤੋਂ ਜ਼ਿਆਦਾ ਟੈਕਸ ਪੇ ਮੇਰੇ ਖਿਆਲ ਸਾਡੀ ਇੰਡਸਟਰੀ ਹੀ ਕਰਦੀ ਹੋਏਗੀ, ਹੈ ਨਾ? ਸਭ ਤੋਂ ਜ਼ਿਆਦਾ ਰੈਵਨਿਊ ਵੀ ਅਸੀਂ ਹੀ ਜਨਰੇਟ ਕਰਦੇ ਹਾਂ। ਤਾਂ ਅਸੀਂ ਸਰਕਾਰ ਤੋਂ ਪੁਰਜ਼ੋਰ ਮੰਗ ਕਰਦੇ ਹਾਂ ਕਿ ਸਾਨੂੰ ਜਿਹੜਾ ਸਾਡੇ ਹੋਟਲ ਐਂਡ ਰਿਜ਼ੋਰਟਸ ਹੈ, ਇਹਨੂੰ ਇੰਡਸਟਰੀ ਦਾ ਜਿਹੜਾ ਦਰਜਾ ਦਿੱਤਾ ਜਾਵੇ। ਔਰ ਉਸ ਤੋਂ ਇਲਾਵਾ ਮੈਂ ਲੁਧਿਆਣੇ ਦੇ ਜਿੰਨੇ ਵੀ ਸਾਡੇ ਰੈਸਟੋਰੈਂਟਸ ਨੇ, ਹੋਟਲ ਜਿੰਨੇ ਵੀ ਨੇ ਸਾਰੇ, ਮੈਂ ਸਭ ਨੂੰ ਵਿਸ਼ਵਾਸ ਦਿਵਾਉਂਦਾ ਕਿ ਆਪਾਂ ਸਾਰੇ ਰਲ ਮਿਲ ਕੇ ਚੱਲਾਂਗੇ। ਉਸ ਐਸੋਸੀਏਸ਼ਨ 'ਚ ਕੋਈ ਵੀ ਦਿੱਕਤ ਆਉਂਦੀ ਹੈ ਤਾਂ ਸਾਨੂੰ ਸਾਡੇ ਸੀਨੀਅਰਸ ਤੇ ਬਹੁਤ ਮਾਣ ਹੈ। ਅਸੀਂ ਕੋਈ ਕੰਮ ਲੁਧਿਆਣੇ ਸ਼ਹਿਰ 'ਚ ਇਹਨਾਂ ਦਾ ਰੁਕਣ ਨਹੀਂ ਦੇਵਾਂਗੇ। ਜੋ ਇਹਨਾਂ ਦੇ ਜਾਇਜ਼ ਕੰਮ ਹੈ, ਉਹ ਸਾਰੇ ਅਸੀਂ ਪਹਿਲ ਦੇ ਆਧਾਰ ਤੇ ਪੂਰੇ ਕਰਾਂਗੇ। ਔਰ ਸਾਡੀ ਹਰ 2 ਮਹੀਨੇ ਬਾਅਦ ਮੀਟਿੰਗ ਹੋਇਆ ਕਰੂਗੀ। ਔਰ ਸੈਕੰਡਲੀ, ਸਭ ਤੋਂ ਜ਼ਰੂਰੀ ਚੀਜ਼ ਜਿਹੜੀ ਸਾਡੀ ਐਡਮਿਨਿਸਟ੍ਰੇਸ਼ਨ ਹੈ, ਉਹਦੇ ਨਾਲ ਅਸੀਂ ਰੈਗੂਲਰਲੀ ਜਿਹੜਾ ਵਾ ਟਾਈ ਅਪ ਰੱਖਾਂਗੇ, ਤਾਂ ਕਿ ਚਾਹੇ ਉਹ ਪੋਲਿਊਸ਼ਨ ਬੋਰਡ ਹੋ ਗਿਆ, ਚਾਹੇ ਉਹ ਫਾਇਰ ਵਾਲੇ ਹੋ ਗਏ, ਹੈ ਨਾ, ਜਿੰਨੇ ਵੀ ਸਾਨੂੰ 12 13 ਲਗਭਗ ਮਹਿਕਮੇ ਲੱਗਦੇ ਆ, ਉਹ ਸਾਰਿਆਂ ਨਾਲ ਅਸੀਂ ਜਿਹੜਾ ਨਾ ਇੱਕ ਵਾਰੀ ਮੀਟਿੰਗ ਟਾਈਮ ਟਾਈਮ ਕਰਿਆ ਕਰਾਂਗੇ। ਜੇ ਉਹਨਾਂ ਨੂੰ ਵੀ ਕਿਸੇ ਹੋਟਲ ਰਿਜ਼ੋਰਟ 'ਚ ਕੋਈ ਪ੍ਰੋਬਲਮ ਆਉਂਦੀ ਹੈ, ਉਹ ਸਾਡੇ ਨਾਲ ਟਾਈ ਅਪ ਕਰਨਗੇ। ਅਸੀਂ ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਅਸੀਂ ਉਹ ਚੀਜ਼ ਰੈਕਟੀਫਾਈ ਪਹਿਲਾਂ ਅਸੀਂ ਕਰਵਾਵਾਂਗੇ, ਕਿਉਂਕਿ ਪਹਿਲਾਂ ਸਾਡਾ ਕੰਮ ਹੈ। ਔਰ ਮੈਂ ਆਪਣੇ ਜਿੰਨੇ ਸਾਡੇ ਰੈਸਟੋਰੈਂਟ ਵਾਲੇ ਭਰਾ ਨੇ, ਮੈਂ ਸਾਰਿਆਂ ਨੂੰ ਆਸ਼ਵਾਸਨ ਦਿੰਦਾ ਕਿ ਬੜੇ ਅੱਛੇ ਤਰੀਕੇ ਨਾਲ ਅਸੀਂ ਐਸੋਸੀਏਸ਼ਨ ਨੂੰ ਚਲਾਵਾਂਗੇ ਔਰ ਅਸੀਂ ਜਿਹੜੇ ਸਾਡੇ ਸੀਨੀਅਰ, ਇਹਨਾਂ ਦਾ ਨਾਮ ਵੀ ਪੂਰਾ ਰੌਸ਼ਨ ਕਰਾਂਗੇ।
ਸਰ, ਇੱਕ ਸਾਡੇ ਨਾ ਫੋਟੋਗ੍ਰਾਫਰ ਐਸੋਸੀਏਸ਼ਨ ਦੇ ਨੁਮਾਇੰਦਿਆਂ ਦਾ ਇੱਕ ਸਵਾਲ ਹੈਗਾ, ਜੇ ਤੁਸੀਂ ਕਹੋ ਤਾਂ ਮੈਂ ਤੁਹਾਡੇ ਨਾਲ ਉਹ ਸ਼ੇਅਰ ਕਰਾਂ। ਤੁਸੀਂ ਆਪਣੀ ਲਿਸਟ ਦੇ ਵਿੱਚ ਉਹ ਇੱਕ ਉਹ ਵੀ ਜੋੜ ਲਿਓ, ਪ੍ਰੋਬਲਮਸ ਹੈ ਉਹ ਵੀ ਦੋ ਤਿੰਨ ਉਹਨਾਂ ਦੀਆਂ। ਉਹ ਕਹਿੰਦੇ ਨੇ ਵੀ ਜਦੋਂ ਵੀ ਅਸੀਂ ਕਿਸੇ ਰੈਸਟੋਰੈਂਟ ਦੇ ਵਿੱਚ ਜਾਂ ਹੋਟਲ ਦੇ ਵਿੱਚ ਮੈਰਿਜ ਫੰਕਸ਼ਨ ਤੇ ਜਾਂ ਕਿਸੇ ਹੋਰ ਫੰਕਸ਼ਨ ਦੇ ਉੱਤੇ ਜਾਂਦੇ ਆ ਤੇ ਫੋਟੋਗ੍ਰਾਫਰਸ ਨੂੰ ਜਿਹੜਾ ਹੈਗਾ ਵਾ ਉਹ ਫੂਡ ਮੁਹੱਈਆ ਨਹੀਂ ਕਰਵਾਇਆ ਜਾਂਦਾ, ਤੇ ਇਹ ਇੱਕ ਉਹਨਾਂ ਦੀ ਮੇਨ ਵੱਡੀ ਪ੍ਰੋਬਲਮ ਹੈ ਵੀ ਅਸੀਂ ਫੋਟੋਗ੍ਰਾਫਰ ਤੋਂ ਬਿਨਾਂ ਵੀ ਵਿਆਹ ਨਹੀਂ ਹੋ ਸਕਦਾ ਤੇ ਹੋਟਲ ਦੀ ਸਪੇਸ ਤੋਂ ਬਿਨਾਂ ਵੀ ਵਿਆਹ ਨਹੀਂ ਹੋ ਸਕਦਾ। ਪਰ ਉਹ ਕਹਿੰਦੇ ਵੀ ਇੱਕ ਸਾਡੀ ਬਹੁਤ ਵੱਡੀ ਇੱਕ ਦਿੱਕਤ ਹੈਗੀ ਹੈ ਵੀ ਸਾਨੂੰ ਉਹ ਫੂਡ ਪ੍ਰੋਵਾਈਡ ਨਹੀਂ ਕਰਦੇ, ਸਾਡੇ ਨਾਲ ਵਿਤਕਰਾ ਕੀਤਾ ਜਾਂਦਾ। ਇਹ ਪ੍ਰੋਬਲਮ
ਮੈਂ ਤੁਹਾਨੂੰ ਇਹਦਾ ਅੱਛਾ ਆਨਸਰ ਦਿੰਦਾ ਜੀ। ਮੇਰੇ ਇਸ ਹੋਟਲ ਨੂੰ 5 ਸਾਲ ਹੋ ਗਏ, ਮੇਰੇ ਸੈਕੰਡ ਹੋਟਲ ਨੂੰ 12 ਸਾਲ ਹੋ ਚੁੱਕੇ ਆ। ਸਾਡੇ ਹੋਟਲ 'ਚ ਅੱਜ ਤੱਕ ਰੱਬ ਦੀ ਕਿਰਪਾ ਹੈ, ਕਿਸੇ ਕਸਟਮਰ ਵੀ ਨਹੀਂ ਕਿਹਾ ਕਿ ਜਿਹੜਾ ਤੁਹਾਡਾ ਫੋਟੋਗ੍ਰਾਫਰ ਹੈ ਉਹਦੀ ਪਲੇਟ ਨਹੀਂ ਲੱਗੇਗੀ। ਆਪਾਂ ਇਹਦੇ ਰਿਗਾਰਡਿੰਗ ਜਿਹੜਾ ਤੁਹਾਡਾ ਮੈਂ ਬਿਲਕੁਲ ਇਹ ਪੁਆਇੰਟ ਨੋਟ ਕਰ ਲੈਣਾ। ਮੈਂ ਆਪਣੇ ਜਿੰਨੇ ਰੈਸਟੋਰੈਂਟ ਵਾਲੇ ਆ ਲੁਧਿਆਣਾ ਦੇ ਵਿੱਚ, ਹੋਟਲ ਵਾਲੇ ਆ, ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਸੱਚਾਈ ਗੱਲ ਹੈ ਤੁਹਾਡੀ, ਫੋਟੋਗ੍ਰਾਫਰ ਤੋਂ ਬਗੈਰ ਵਿਆਹ ਹੋ ਹੀ ਨਹੀਂ ਸਕਦਾ। ਤੇ ਉਹਨਾਂ ਨੂੰ ਵੀ ਅਸੀਂ ਜਿੱਦਾਂ ਤੁਹਾਡੇ ਗੈਸਟ ਹੈ, ਅਸੀਂ ਫੋਟੋਗ੍ਰਾਫਰ ਨੂੰ ਵੀ ਐਜ਼ ਏ ਗੈਸਟ ਸਮਝੀਏ। ਮੈਂ ਸਾਰਿਆਂ ਨੂੰ ਸੰਦੇਸ਼ ਇਹੀ ਦਿੰਦਾ, ਜਿਹੜੇ ਫੋਟੋਗ੍ਰਾਫਰ ਹੁੰਦੇ ਆ ਜਾਂ ਡੀਜੇ ਵਾਲੇ ਹੁੰਦੇ ਆ, ਜਿਹੜੇ ਵੀ ਬੰਦੇ ਹੁੰਦੇ ਨਾ ਆਊਟਸੋਰਸ ਵਾਲੇ, ਉਹ ਵੀ ਸਾਰੇ ਹਿਊਮਨ ਬੀਇੰਗ ਨੇ। ਉਹ ਵੀ ਤੁਹਾਡਾ ਇੱਕ ਨਾ ਐਜ਼ ਏ ਗੈਸਟ ਤੁਹਾਡੇ ਫੰਕਸ਼ਨ 'ਚ, ਤੁਹਾਡੇ ਬੱਚਿਆਂ ਨੂੰ, ਤੁਹਾਡੇ ਬੇਟੀ ਦਾ ਵਿਆਹ, ਬੇਟੇ ਦਾ ਵਿਆਹ, ਉਹ ਦੁਆਵਾਂ ਦੇਣ ਆਉਂਦੇ ਇੱਕ ਤਰ੍ਹਾਂ ਦੇ। ਤੇ ਬੜਾ ਅੱਛਾ ਸਜੈਸ਼ਨ ਹੈ ਤੁਹਾਡੀ। ਮੈਂ ਇਹ ਮੁੱਦਾ 100% ਨੈਕਸਟ ਮੀਟਿੰਗ ਦੇ ਵਿੱਚ ਚੱਕੂੰਗਾ ਔਰ ਸਾਰੇ ਰੈਸਟੋਰੈਂਟਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਉਹਨਾਂ ਦੇ ਵੀ ਨਾਲ ਬਿਠਾ ਕੇ ਉਹਨਾਂ ਨੂੰ ਵੀ ਇਦਾਂ ਹੀ ਖਾਣਾ ਖਿਲਾਇਆ ਜਾਵੇ, ਉਹਨਾਂ ਦੇ ਵੀ ਪਲੇਟ ਸਿਸਟਮ ਦੇ ਵਿੱਚ ਉਹਨਾਂ ਨੂੰ ਇੰਕਲੂਡ ਕੀਤਾ ਜਾਵੇ।
ਬਹੁਤ ਬਹੁਤ ਧੰਨਵਾਦ ਤੁਹਾਡਾ। ਤੋਂ ਸੋ ਚਿਰਾਗ ਥਾਪਰ ਜੀ ਨੇ ਜਿਹੜੀਆਂ ਸੀਗੀਆਂ ਮੁਸ਼ਕਲਾਂ ਦੱਸੀਆਂ ਤੇ ਉਹ ਜਿਹੜਾ ਪ੍ਰਧਾਨ ਇਹਨਾਂ ਨੂੰ ਬਣਾਇਆ ਗਿਆ ਤੇ ਇਹ ਕਹਿੰਦੇ ਆ ਵੀ ਅਸੀਂ ਬਹੁਤ ਵਧੀਆ ਢੰਗ ਦੇ ਨਾਲ ਜਿਹੜੀ ਹੈਗੀ ਆ ਤਨਦੇਹੀ ਦੇ ਨਾਲ ਜਿਹੜੀ ਜ਼ਿੰਮੇਵਾਰੀ ਨੂੰ ਨਿਭਾਵਾਂਗੇ। ਮੀਟਿੰਗ ਹੋਈ ਹੈ ਹੋਟਲ ਇੰਡਸਟਰੀ ਦੀ, ਉਹਦੇ ਵਿੱਚ ਤੁਸੀਂ ਅੱਜ ਆਏ ਹੋ ਤੇ ਕੀ ਡਿਸਕਸ਼ਨ ਹੋਈ ਹੈ ਤੇ ਕੀ ਇਹਦੇ ਬਾਰੇ ਤੁਸੀਂ ਇਹਨਾਂ ਨੂੰ ਸੋਲੂਸ਼ਨ ਦੱਸੇ?
ਬਿਲਕੁਲ, ਹੋਟਲ ਇੰਡਸਟਰੀ ਦੀ ਅੱਜ ਇੱਥੇ ਮੀਟਿੰਗ ਹੋਈ ਹੈ ਔਰ ਅਲੱਗ-ਅਲੱਗ ਸਿਟੀਜ਼ ਤੋਂ ਜਿਹੜੇ ਇੱਥੇ ਹੋਟਲ ਐਸੋਸੀਏਸ਼ਨ ਵਾਲੇ ਮੈਂਬਰਸ ਪਹੁੰਚੇ ਨੇ। ਡੈਫੀਨੇਟਲੀ ਇੱਕ ਪੋਜ਼ਿਟਿਵ ਵੇ ਦੇਖਦੇ ਆ, ਨਹੀਂ ਤਾਂ ਹੁਣ ਤੱਕ ਸੁਣਿਆ ਤਾਂ ਕਿਸੇ ਦਾ ਨਹੀਂ ਜਾਂਦਾ ਸੀ, ਸਿਰਫ ਸੁਣਾਇਆ ਜਾਂਦਾ ਸੀ। ਸੋ ਪਹਿਲੀ ਪਾਰਟੀ ਆਮ ਆਦਮੀ ਪਾਰਟੀ ਜਿਹੜੀ ਬਾਕੀਆਂ ਦੇ ਸੁਝਾਅ ਦੇ ਨਾਲ ਚੱਲਦੀ ਹੈ, ਜਿਹਨੇ ਜ਼ਮੀਨੀ ਲੈਵਲ ਤੱਕ ਉਤਰ ਕੇ ਦੇਖਿਆ ਵੀ ਇਕੱਲੇ ਇਕੱਲੇ ਡਿਪਾਰਟਮੈਂਟ ਨੂੰ ਕੀ ਦਿੱਕਤ ਆ ਰਹੀ ਹੈ। ਸੋ ਉਸੇ ਦੇ ਅਧੀਨ ਜਿਹੜੀ ਅੱਜ ਹੋਟਲ ਐਸੋਸੀਏਸ਼ਨ ਵਾਲਿਆਂ ਦੀ ਮੀਟਿੰਗ ਕੀਤੀ ਗਈ ਹੈ, ਇਹਨਾਂ ਦਾ ਬਕਾਇਦਾ ਜੋ ਪ੍ਰੋਬਲਮਸ ਆ ਰਹੀਆਂ ਉਹ ਸੁਣੀਆਂ ਵੀ ਗਈਆਂ ਨੇ ਔਰ ਜੋ ਪ੍ਰੋਬਲਮਸ, ਮੈਂ ਤਾਂ Ludhiana ਸ਼ਹਿਰ ਦੀ ਗੱਲ ਕਰਾਂਗੀ ਵੀ ਜੋ Ludhiana ਸ਼ਹਿਰ ਨੂੰ ਖਾਸ ਤੌਰ ਤੇ ਦਿੱਕਤਾਂ ਆਈਆਂ ਜਾਂ ਫਿਰ ਕੋਈ ਇੱਕ ਵਿੱਚ ਵਾਲਾ ਰਾਸਤਾ ਚਾਹੀਦਾ ਹੈ ਵੀ ਜਿਹੜੀ ਪਹਿਲਾਂ ਨੋਰਮਸ ਜਾਂ ਕੰਡੀਸ਼ਨਸ ਫੁੱਲਫਿਲ ਨਹੀਂ ਹੋਈਆਂ ਪਰ ਹੁਣ ਹੋਣੀਆਂ ਚਾਹੀਦੀਆਂ ਨੇ, ਉਹ ਸਾਰਾ ਰਲ ਕੇ ਜ਼ਰੂਰ ਬੈਠ ਕੇ ਇੱਕ ਟੇਬਲ ਤੇ ਡੀਪ ਡਿਸਕਸ਼ਨ ਵੀ ਇਹਦੀ ਇੱਕ ਦਿਨ ਕਰਾਂਗੇ ਔਰ ਮੀਟਿੰਗ ਲੈ ਕੇ ਜ਼ਰੂਰ ਚਾਹਾਂਗੇ ਵੀ Ludhiana ਸ਼ਹਿਰ ਦੀ ਜਿਹੜੀ ਡਿਵਲਪਮੈਂਟ ਹੈ ਉਹਦੇ ਵਿੱਚ ਜੋ ਇੱਕ ਅਹਿਮ ਭੂਮਿਕਾ ਹੈ ਹੋਟਲਸ ਔਰ ਸਾਰੇ ਚੀਜ਼ਾਂ ਨਿਭਾਉਂਦੇ ਨੇ, ਉਹ ਉਹਨਾਂ ਨਾਲ ਮਿਲ ਕੇ ਜੋ ਦਿੱਕਤਾਂ ਨੇ ਉਹਨਾਂ ਨੂੰ ਸੋਲਵ ਆਊਟ ਕੀਤਾ ਜਾਵੇ।
ਮੈਡਮ, ਇੱਕ ਹੋਟਲ ਇੰਡਸਟਰੀ ਜਿਹੜੀ ਬਹੁਤ ਵੱਡੀ ਇੰਡਸਟਰੀ ਆ ਤੇ ਸਭ ਤੋਂ ਵੱਧ ਜਿਹੜੀ ਮੈਕਸਿਮਮ ਟੈਕਸ ਪੇਅਰ ਇਹ ਇੰਡਸਟਰੀ ਹੈਗੀ ਆ, ਪਰ ਉਹਨੀਆਂ ਸਹੂਲਤਾਂ ਇਹਨਾਂ ਵੱਲੋਂ ਕਿਹਾ ਗਿਆ ਵੀ ਉਹ ਨਹੀਂ ਮਿਲ ਪਾ ਰਹੀਆਂ, ਉਹਦਾ ਕੀ ਕਾਰਨ ਹੈ?
ਦੇਖੋ, ਇਸੇ ਕਰਕੇ ਤਾਂ ਆਏ ਹਾਂ ਅੱਜ, ਇਹਨਾਂ ਦੀਆਂ ਦਿੱਕਤਾਂ ਸੁਣਨ ਕਰਕੇ ਕਰਨ ਲਈ ਤਾਂ ਆਏ ਹਾਂ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਪਹਿਲਾਂ ਕੀ ਹੁੰਦਾ ਸੀ, ਸਿਰਫ ਥੋਪਿਆ ਜਾਂਦਾ ਸੀ, ਸੁਣਿਆ ਨਹੀਂ ਜਾਂਦਾ ਸੀ, ਸਿਰਫ ਉਹ ਜਿਹੜੇ ਨੀਅਰ ਐਂਡ ਡੀਅਰਸ ਹੁੰਦੇ ਸੀ ਉਹਨਾਂ ਦੀ ਸੁਣਵਾਈ ਕੀਤੀ ਜਾਂਦੀ ਸੀ। ਸੋ ਆਮ ਆਦਮੀ ਪਾਰਟੀ ਦਾ ਇੱਕੋ ਇੱਕ ਮੋਟਿਵ ਹੈ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਔਰ ਜਿੱਥੇ ਕਿ ਇਹ ਸਾਰੇ ਵੀਰ ਜਿੰਨੇ ਵੀ ਹੋਟਲ ਐਸੋਸੀਏਸ਼ਨ ਵਾਲੇ ਨੇ ਬਹੁਤ ਅਹਿਮ ਭੂਮਿਕਾ ਨਿਭਾਉਂਦੇ ਨੇ, ਚਾਹੇ ਅਸੀਂ ਉਹ ਟੈਕਸ ਪੇਅਰ ਦੇ ਰੂਪ ਦੇ ਵਿੱਚ ਕਹੀਏ ਜਾਂ ਫੈਸਿਲਿਟੀਜ਼ ਪ੍ਰੋਵਾਈਡ ਕਰਨ ਦੇ ਰੂਪ ਦੇ ਵਿੱਚ ਕਹੀਏ। ਸੋ ਜੇ ਇਹ ਸਾਡੇ ਪ੍ਰਤੀ ਇੰਨੇ ਅੱਛੇ ਤਰੀਕੇ ਨਾਲ ਚੱਲ ਰਹੇ ਤਾਂ ਸਾਡੀ ਵੀ ਡਿਊਟੀ ਬਣਦੀ ਹੈ ਵੀ ਕਿਤੇ ਨਾ ਕਿਤੇ ਜੋ ਦਿੱਕਤਾਂ ਇਹਨਾਂ ਨੂੰ ਆ ਰਹੀਆਂ ਨੇ ਉਹਨਾਂ ਨੂੰ ਅਸੀਂ ਹੱਲ ਕਰੀਏ। Thank you.